Punjab ਦਾ ਸਭ ਤੋਂ ਮਹਿੰਗਾ toll plaza Ladowal toll plaza ਅੱਜ ਇੱਕ ਵਾਰ ਫਿਰ ਲੋਕਾਂ ਦੇ ਲਈ ਫ੍ਰੀ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ladowal toll plaza ਦੀਆਂ, ਜਿੱਥੇ ਅੱਜ ਟੋਲ ਪਲਾਜ਼ਾ ਨੂੰ ਚਲਾਉਣ ਵਾਲੇ ਕਰਮਚਾਰੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਸ ਟੋਲ ਪਲਾਜ਼ਾ ਨੂੰ ਆਵਾਜਾਈ ਵਾਸਤੇ ਫ੍ਰੀ ਕੀਤਾ ਗਿਆ ਵਾ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਟੋਲ ਪਲਾਜ਼ਾ ਨੂੰ ਆਪਰੇਟ ਕਰਨ ਵਾਲੇ ਕਰਮਚਾਰੀ ਅੱਜ ਆਪਣੇ ਬੂਥ ਛੱਡ ਕੇ ਧਰਨੇ ਤੇ ਬੈਠੇ ਹੋਏ ਨੇ। ਆਪਣੀ ਮੰਗਾਂ ਨੂੰ ਲੈ ਕੇ ਇਹ ਧਰਨਾ ਪ੍ਰਦਰਸ਼ਨ ਉਹਨਾਂ ਵੱਲੋਂ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਲੋਕ ਜਿਹੜੇ ਨੇ ਬਗੈਰ ਟੋਲ ਦਿੱਤੇ ਅੱਜ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ ਵਾ। ਤਾਂ ਸਾਡੇ ਨਾਲ ਕੁਝ ਜਿਹੜੇ ਇਹਨਾਂ ਦੇ ਆਗੂ ਨੇ, ਉਹ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਅੱਜ ਜਿਹੜਾ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਜਿਹੜਾ ਵਾ ਫ੍ਰੀ ਕੀਤਾ ਗਿਆ? ਕੀ ਮੰਗਾਂ ਕੀ ਆ ਜਿਸ ਨੂੰ ਲੈ ਕੇ ਅੱਜ ਇਹ ਕਾਰਵਾਈ ਕੀਤੀ ਗਈ ਹੈ?
ਮੈਂ ਧੰਨਵਾਦ ਕਰਦਾ ਆਪ ਜੀ ਦਾ, ਆਪ ਜੀ ਜੋ ਕਵਰੇਜ ਕਰ ਰਹੇ ਹੋ। ਇਹ ਜੋ ਟੋਲ ਪਲਾਜ਼ਾ ਦੀ ਵਰਕਰਾਂ ਦੀਆਂ ਜੋ ਹੱਕੀ ਮੰਗਾਂ ਇੱਥੇ ਬਣਦੀਆਂ, ਉਹਨਾਂ ਬਾਰੇ ਬਹੁਤ ਵਾਰੀ ਬੈਠ ਕੇ ਗੱਲਬਾਤ ਹੋ ਚੁੱਕੀ ਸੀ। ਪਹਿਲਾਂ ਮੈਂ ਆਪ ਜੀ ਨੂੰ ਮੰਗਾਂ ਦੱਸ ਦਿੰਦਾ। ਜਿੱਥੇ ਜੋ ਵਰਕਰ ਕੰਮ ਕਰਦੇ, ਉਹਨਾਂ ਨੂੰ ਦਿਹਾੜੀ ਬਹੁਤ ਘੱਟ ਦਿੱਤੀ ਜਾਂਦੀ ਹੈ, ਦਸ ਬਾਰਾਂ ਹਜ਼ਾਰ ਰੁਪਏ ਦੀ ਸੈਲਰੀ ਹੈ, ਬਟ ਗੌਰਮੈਂਟ ਦੇ ਅਕਾਊਂਟ ਦੇ ਅਕੋਰਡਿੰਗ ਸੈਲਰੀ ਬਾਈ ਹਜ਼ਾਰ ਪਲੱਸ ਬਣਦੀ ਆ। ਔਰ ਵਰਕਰਾਂ ਦਾ ਜੋ ਮੈਡੀਕਲ ਹੈ, ਇੰਸ਼ੋਰੈਂਸ ਹੈ, ਵੈਲਫੇਅਰ ਹੈ, ਦੀਵਾਲੀ ਬੋਨਸ ਹੈ, ਈ ਐਸ I, ਉਹ ਵਰਕਰਾਂ ਨੂੰ ਨਹੀਂ ਦਿੱਤਾ ਜਾਂਦਾ। ਕੰਪਨੀ ਉਹਨਾਂ ਚੀਜ਼ਾਂ ਨੂੰ ਛੁਪਾ ਕੇ ਰੱਖਦੀ ਆ। ਕੰਪਨੀ ਨਾਲ ਬਹੁਤ ਵਾਰੀ ਬੈਠ ਕੇ ਗੱਲਬਾਤ ਹੋ ਚੁੱਕੀ ਸੀ। ਸਤਾਰਾਂ ਤਰੀਕ ਨੂੰ ਵੀ ਧਰਨਾ ਲੱਗਣਾ ਸੀ, ਬਟ ਪੋਸਟਪੋਨ ਕੀਤਾ ਗਿਆ। ਕੱਲ ਵੀ ਸਾਰਾ ਦਿਨ ਅਫਸਰ ਸਾਹਿਬਾਨ ਵਿੱਚ ਬੈਠੇ ਸੀ, ਟੇਬਲ ਟਾਕ ਕੀਤੀ ਆ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਅੱਜ ਮਜਬੂਰਨ ਆਣ ਕੇ ਸਾਨੂੰ ਇਹ ਟੋਲ ਪਲਾਜ਼ਾ ਫ੍ਰੀ ਕਰਨਾ ਪਿਆ। ਅਗਰ ਕੰਪਨੀ ਅਜੇ ਵੀ ਵਰਕਰਾਂ ਦੀਆਂ ਮੰਗਾਂ ਜੋ ਬਣਦਾ ਹੈ, ਸਰ ਕਾਨੂੰਨੀ ਤੌਰ ਤੇ ਜੋ ਉਹਨਾਂ ਦਾ ਰਾਈਟ ਬਣਦਾ ਤੇ ਹੱਕ ਦਿੱਤੇ ਜਾਣਗੇ, ਤਾਂ ਟੋਲ ਪਲਾਜ਼ਾ ਚਾਲੂ ਕਰ ਦਿੱਤਾ ਜਾਏਗਾ, ਨਹੀਂ ਤਾਂ ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ ਬੰਦ ਰਹੇਗਾ।
ਤਾਂ ਤੁਸੀਂ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ, ਪਰ ਕਈ ਲੋਕ ਹਜੇ ਵੀ ਕਹਿ ਰਹੇ ਨੇ ਕਿ ਟੋਲ ਪਲਾਜ਼ਾ ਦੇ ਉੱਤੇ ਜਦੋਂ ਕ੍ਰੋਸ ਕਰਦੇ ਆ ਤੇ ਫਾਸਟੈਗ ਦੇ ਪੈਸੇ ਕੱਟੇ ਜਾ ਰਹੇ ਨੇ।
ਦੇਖੋ ਜੀ, ਮੈਂ ਟੋਲ ਪਲਾਜ਼ਾ ਵਰਕਰ ਯੂਨੀਅਨ ਦਾ ਜਨਰਲ ਸੈਕਟਰੀ ਸਰਦਾਰ ਜਵੰਤ ਸਿੰਘ। ਐਕਚੁਅਲੀ ਕੀ ਹੁੰਦਾ ਹੈ ਜੀ, ਇਹ ਜੋ ਫਾਸਟੈਗ ਹੁੰਦਾ, ਇਹ ਆਟੋਮੈਟਿਕ ਰੀਡ ਹੁੰਦੇ ਨੇ। ਅਸੀਂ ਇਸ ਟਾਈਮ ਸਾਰਾ ਹੀ ਸਿਸਟਮ ਬੰਦ ਕੀਤਾ ਹੈ, ਫਾਸਟੈਗ ਵੀ ਬੰਦ ਹੈ। ਹੋ ਸਕਦਾ ਕਿਸੇ ਇੱਕ ਅੱਧੀ ਗੱਡੀ ਦਾ ਪਹਿਲੋਂ ਹੋ ਗਿਆ ਹੋਵੇ, ਬਟ ਹੁਣ ਤਾਂ ਟੋਟਲੀ ਪਲਾਜ਼ਾ ਫ੍ਰੀ ਚੱਲ ਰਿਹਾ, ਕਿਸੇ ਦਾ ਕੋਈ ਫਾਸਟੈਗ ਨਹੀਂ ਕੱਟਿਆ ਜਾ ਰਿਹਾ ਜੀ।
ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੁਹਾਡੀਆਂ, ਤਦ ਤੱਕ ਟੋਲ ਪਲਾਜ਼ਾ ਫ੍ਰੀ ਰਹੇਗਾ?
ਇਹ Ludhiana toll plaza free ਰਹੇਗਾ। ਅਗਰ ਜ਼ਰੂਰਤ ਪਈ ਤਾਂ ਪੰਜਾਬ ਦੇ ਹੋਰ ਵੀ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ। ਇਹਨਾਂ ਦੀਆਂ ਮੰਗਾਂ ਮਨਵਾਉਣ ਦੇ ਵਾਸਤੇ ਜੋ ਹੱਕੀ ਮੰਗਾਂ, ਇਹਨਾਂ ਨੂੰ ਦਵਾ ਕੇ ਰਹਾਂਗੇ।
ਕਿੰਨੇ ਕਰਮਚਾਰੀ ਨੇ ਜਿਹੜੇ ਇੱਥੇ ਧਰਨੇ ਪ੍ਰਦਰਸ਼ਨ ਦੇ ਬੈਠੇ?
ਇੱਥੇ ਅੱਸੀ ਤੋਂ ਪਚਾਸੀ ਕਰਮਚਾਰੀ ਆ, ਬਸ ਇਸ ਟਾਈਮ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਤੋਂ ਕਰਮਚਾਰੀ ਆਏ ਹੋਏ, ਘੱਟੋ ਘੱਟ ਪੰਜ ਸੌ ਤੋਂ ਪਲੱਸ ਇੱਥੇ ਵਰਕਰ ਆਏ ਹੋਏ ਨੇ। ਜਿੰਨੇ ਵੀ ਟੋਲ ਪਲਾਜ਼ੇ ਤੇ ਕੰਮ ਕਰਦੇ ਆ, ਸਾਰੇ ਵਰਕਰ ਯੂਨੀਅਨ ਦੇ ਅੰਡਰ ਨੇ ਔਰ ਸਾਰੇ ਇੱਥੇ ਪਹੁੰਚੇ ਹੋਏ ਨੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟੋਲ ਪਲਾਜ਼ਾ ਕਰਮਚਾਰੀ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ।
ਤੇ ਇਹਨਾਂ ਦਾ ਕਹਿਣਾ ਹੈ ਕਿ ਕਰ- ਕੰਪਨੀ ਦੇ ਨਾਲ ਕਈ ਵਾਰ ਗੱਲਬਾਤ ਹੋਈ ਪਰ ਉਹਨਾਂ ਦੀ ਸੁਣਵਾਈ ਹੁੰਦੀ ਨਹੀਂ ਨਜ਼ਰ ਨਹੀਂ ਆਈ, ਤਾਂ ਉਹਨਾਂ ਨੂੰ ਮਜਬੂਰਨ ਧਰਨਾ ਲਗਾਇਆ ਜਾ ਰਿਹਾ। ਤਾਂ ਤਸਵੀਰਾਂ ਦੂਜੇ ਪਾਸੇ ਦਿਖਾ ਰਹੇ ਹਾਂ ਕਿ ਬਗੈਰ ਟੋਲ ਦਿੱਤੇ ਲੋਕ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਵਾ Ladowal Toll Plaza, ਜੋ ਅੱਜ ਸਵੇਰੇ ਗਿਆਰਾਂ ਵਜੇ ਤੋਂ ਆਮ ਲੋਕਾਂ ਦੇ ਲਈ ਫ੍ਰੀ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਰ ਫਿਰ ਪੰਜਾਬ ਦਾ ਸਭ ਤੋਂ ਮਹਿੰਗਾ Ladowal Toll Plaza ਫ੍ਰੀ ਕੀਤਾ ਗਿਆ ਵਾ। ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ,
ਕਿਹਾ ਜਾਂਦਾ ਕਿ ਬਿਨਾਂ
ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੋਗੇ, ਟੋਲ ਪਲਾਜ਼ਾ ਅੱਜ ਫ੍ਰੀ ਕੀਤਾ ਵਾ, ਕਿੰਨੀ ਕੁ ਰਾਹਤ ਆ?
ਵਧੀਆ ਜੀ, ਪੂਰੀ ਰਾਹਤ ਹੈ, ਵਧੀਆ ਚੰਗਾ ਲੱਗਦਾ ਜੀ।
ਰਾਹਤ ਆ? ਟੋਲ ਕੱਟਿਆ ਤਾਂ ਨਹੀਂ ਗਿਆ?
ਨਾ ਨਾ ਜੀ, ਕੱਟਿਆ ਨਹੀਂ ਗਿਆ।
ਟੋਲ ਕੱਟਿਆ ਨਹੀਂ ਗਿਆ।
ਨਾ ਨਾ ਜੀ।
ਤੇ ਕਦੋਂ ਤੱਕ ਫ੍ਰੀ ਆਇਆ? ਜੇ ਫ੍ਰੀ ਰਿਹਾ ਤਾਂ ਕੀ ਕਹਿਣਾ ਚਾਹੋਗੇ?
ਵਧੀਆ ਜੀ, ਚੰਗੀ ਗੱਲ ਹੈ ਜੇ ਫ੍ਰੀ ਹੋ ਗਿਆ ਤਾਂ। ਕੋਈ ਤਾਂ ਪੰਜ ਚਾਰ ਸੌ ਬਚਿਆ ਕਰੂ ਸਾਡਾ, ਛੇ ਸੌ।
ਤਾਂ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਕਹਿੰਦੇ ਨੇ ਕਿ ਟੋਲ ਪਲਾਜ਼ਾ ਫ੍ਰੀ ਆ, ਤਾਂ ਅੱਜ ਫ੍ਰੀ ਦਾ ਉਹ ਲਾਭ ਲੈਂਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਪਰਚੀ ਅੱਜ ਬਗੈਰ ਕਟਾਏ ਟੋਲ ਤੋਂ ਨਿਕਲਣਾ ਪਿਆ ਵਾ ਤੇ ਜਿਸ ਦੀ ਖੁਸ਼ੀ ਉਹਨਾਂ ਨੂੰ ਹੋ ਰਹੀ ਆ। ਤਾਂ ਦੇਖਣਾ ਇਹ ਹੋਏਗਾ ਕਿ ਇਹ ਟੋਲ ਪਲਾਜ਼ਾ ਕਦੋਂ ਤੱਕ ਫ੍ਰੀ ਹੁੰਦਾ ਵਾ ਤੇ
ਇਹ ਆਪਣੀ ਜ਼ਿੰਦਗੀ
ਲੋਕਾਂ ਨੂੰ ਕਦੋਂ ਤੱਕ ਬਗੈਰ ਟੋਲ ਦਿੱਤੇ ਇਸ ਟੋਲ ਪਲਾਜ਼ਾ ਤੋਂ ਨਿਕਲਣ ਦੀ ਸੁਵਿਧਾ ਮਿਲਦੀ ਆ। ਤਾਂ ਇੱਕ ਪਾਸੇ ਕਰਮਚਾਰੀ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਆਮ ਲੋਕ ਬਗੈਰ ਟੋਲ ਦਿੱਤੇ Ladowal Toll Plaza ਨੂੰ ਕ੍ਰੋਸ ਕਰਦੇ ਹੋਏ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਢੱਲ, Punjab Tak, ਲਾਡੋਵਾਲ।